ਆਪਾਂ ਨੂੰ ਜਿੰਨੇ ਵੀ ਭੈਣ ਭਰਾ ਬਹੁਤ ਫੋਨ ਲਾਉਂਦੇ ਆ ਵੀ ਸਾਨੂੰ ਮੁਰਗੀਆਂ ਚਾਹੀਦੀਆਂ ਆਹ ਦਿਨਾਂ ਦੇ ਵਿੱਚ, ਆਹ ਦਿਨਾਂ 'ਚ ਹਰੇਕ ਦਾ ਸੀਜ਼ਨ ਹੁੰਦਾ ਆ ਤੇ ਉਹਦਾ ਕਰਕੇ ਕੋਈ ਸੇਲ ਨਹੀਂ ਕਰਦਾ ਨਾ, ਮੁਰਗੀਆਂ ਸੇਲ ਨਹੀਂ ਕਰਦਾ।
ਬਿਲਕੁਲ ਜੀ।
ਤੇ ਆਪਾਂ ਉੱਦਾਂ ਵੀ ਇਹ ਚੀਜ਼ ਹਰੇਕ ਨੂੰ ਕਹਿੰਦੇ ਆ ਕਿ ਮੁਰਗੀਆਂ ਪਾਲਣ ਲੈਣ ਨਾਲੋਂ ਚੰਗਾ ਤੁਸੀਂ ਬੱਚਾ ਪਾਲੋ, ਹਨਾ, ਵੀ ਬੱਚਾ ਪਾਲੋ, ਤੁਹਾਨੂੰ ਪਤਾ ਹੋਊਗਾ ਵੀ ਕਦੋਂ ਆਂਡਾ ਇਹਦਾ ਸ਼ੁਰੂ ਹੋਣਾ ਆ, ਕਿੰਨੇ ਚਿਰ ਦੀ ਹੋ ਗਈ ਆ ਮੁਰਗੀ।
ਬਿਲਕੁਲ, ਆਪ ਬੱਚਾ ਪਾਲੋ। ਬਿਲਕੁਲ। ਹੂੰ।
ਹੁਣ ਜਿੱਦਾਂ ਕਈ ਹਨਾ ਲੋਕੀ, ਚਲੋ ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਕਈ ਫਰਾਡ ਕਰਦੇ ਹੀ ਆ, ਮਹੀਨੇ ਦਾ ਬੱਚਾ ਹੁੰਦਾ ਆ ਤੇ ਕਹਿ ਦਿੰਦੇ ਆ ਕਿ ਭਾਜੀ ਸਾਡੇ ਕੋਲ ਆ ਇੰਨੇ ਚਿਰ ਦਾ ਬੱਚਾ ਆ, ਫਿਰ ਉਹ 7-7 ਮਹੀਨੇ ਆਂਡੇ ਨਹੀਂ ਦਿੰਦੀਆਂ।
ਬਿਲਕੁਲ।
ਤੇ ਭਾਜੀ ਦਿੱਕਤ ਕੀ ਆਉਂਦੀ ਆ ਵੀ ਹੁਣ ਲਾ ਲਓ ਵੀ ਜੇ ਆਪਾਂ ਮੁਰਗੀ ਲੈ ਕੇ ਪਾਲਦੇ ਆ ਤੇ ਬੱਚਾ ਪਾਲਣ 'ਚ ਆਪਾਂ ਨੂੰ ਕੀ ਫਾਇਦਾ ਰਹਿੰਦਾ, ਉਹਦੇ ਬਾਰੇ ਥੋੜਾ ਜਿਹਾ ਬਹੁਤ ਦੱਸੋ ਅੱਜ ਕੱਲ੍ਹ।
ਬਿਲਕੁਲ। ਬਿਲਕੁਲ। ਇੱਕ ਤਾਂ ਦੇਖੋ ਭਾਜੀ, ਕੋਸਟਿੰਗ ਘੱਟ ਜਾਂਦੀ ਹੈ, ਸਭ ਤੋਂ ਵੱਡੀ ਗੱਲ ਆ।
ਹੂੰ।
ਆਪਾਂ ਨੂੰ ਮੁਰਗੀ ਆਮ ਕਿੰਨੇ ਦੀ, 450 ਦੀ, 500 ਦੀ, ਵੱਧ ਤੋਂ ਵੱਧ ਘੱਟ ਤੋਂ ਘੱਟ 400 ਦੀ ਮਿਲੂਗੀ।
ਹੂੰ ਹੂੰ ਹੂੰ।
ਇੱਕ ਬੱਚਾ ਪਾਲੋਗੇ ਤੁਸੀਂ, ਇੱਕ ਤੁਹਾਡੀ ਆਪਣੀ ਖੁਰਾਕ 'ਤੇ ਘਰੇ ਪਲੂਗਾ। ਦੂਜੇ ਨੰਬਰ 'ਤੇ ਕੋਸਟਿੰਗ ਜਿਹੜੀ ਆਊਗੀ 300 ਰੁਪਏ ਤੋਂ ਵੱਧ ਨਹੀਂ ਆਊਗੀ।
ਹਾਂਜੀ
300, 350 ਰੁਪਏ ਦੇ, 300 ਰੁਪਏ ਦੇ ਵਿੱਚ ਅਪਰੋਕਸ ਪਲ ਜੂਗੀ। 100 ਰੁਪਇਆ ਤੁਹਾਡਾ ਉੱਥੇ ਬਚ ਗਿਆ ਪਰ ਪੀਸ ਮਗਰ।
ਹਾਂਜੀ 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 ਹਾਂਜੀ
ਠੀਕ ਹੈ ਜੀ। ਅਤੇ ਉਹਦੀ ਇਮਿਊਨਿਟੀ ਪਾਵਰ ਸਟਰੋਂਗ ਬਹੁਤ ਹੁੰਦੀ ਹੈ, ਜਿਹੜਾ ਤੁਸੀਂ ਖੁਦ ਇੱਕੋ ਥਾਂ 'ਤੇ ਪਾਲਿਆ ਹੋਊਗਾ।
ਹਾਂਜੀ ਹਾਂਜੀ
ਇੱਕ ਥਾਂ ਤੋਂ ਦੂਜੀ ਥਾਂ 'ਤੇ ਸ਼ਿਫਟ ਕਰਨਾ, ਉੱਥੇ ਉਹਦਾ ਵਾਤਾਵਰਨ, ਠੀਕ ਹੈ।
ਹਾਂਜੀ। ਉਹ ਫਿਰ ਕਿਸੇ ਵੇਲੇ ਜਿੱਦਾਂ ਮੁਰਗੀਆਂ ਜਦੋਂ ਖੜਦੇ ਵੀ ਆ ਲੋਕੀ ਕਿਸੇ ਕੋਲ, ਫਿਰ ਕਹਿ ਦਿੰਦੇ ਆ ਵੀ ਹਾਂ ਇੱਥੇ ਤੇ ਆਂਡੇ ਦਿੰਦੀਆਂ ਸੀ, ਫਿਰ ਸਾਡੇ ਆਂਡੇ ਨਹੀਂ ਦਿੰਦੀਆਂ, ਬੰਦ ਹੋ ਜਾਂਦੇ ਆ,
ਹਾਂ, ਬਿਲਕੁਲ। ਬਿਲਕੁਲ। ਉੱਥੇ ਜਾ ਕੇ ਆਂਡੇ ਦੇਣੇ ਬੰਦ ਹੋ ਗਈਆਂ,
ਇੱਕ ਨਾ
ਉਹ ਫਿਰ ਲੋਕੇਸ਼ਨ ਚੇਂਜ ਹੋ ਜਾਂਦੀ।
ਬੰਦ ਹੋ ਗਈਆਂ, ਹਾਂ, ਲੋਕੇਸ਼ਨ ਚੇਂਜ ਆ ਜਾਂਦੀ ਆ
ਸਭ ਤੋਂ ਵੱਡੀ ਦਿੱਕਤ ਕੀ ਆਉਂਦੀ ਆ ਵੀ ਜੇ ਆਪਾਂ ਬੱਚਾ ਲੈ ਕੇ ਆਪ ਪਾਲਦੇ ਆ ਨਾ, ਆਪਾਂ ਨੂੰ ਪਤਾ ਵੀ ਆਪਾਂ ਕਿਹੜੀ ਕਿਹੜੀ ਵੈਕਸੀਨ ਲਾਈ ਆ।
ਜੀ। ਵੈਕਸੀਨੇਸ਼ਨ ਲਾਈ, ਹਾਂ
ਹੁਣ ਜਿਹੜਾ
ਹਾਂਜੀ।
ਬਿਲਕੁਲ ਹਾਂ।
ਬੰਦਾ ਮੁਰਗੀ ਦਿੰਦਾ, ਆਪਾਂ ਨੂੰ ਨਹੀਂ ਪਤਾ ਵੀ ਉਹਨੇ ਕਿਹੜੀ ਵੈਕਸੀਨ ਲਾਈ ਕਿਹੜੀ ਨਹੀਂ, ਉਹ ਅੱਗੇ ਜਾ ਕੇ ਬਹੁਤ ਪ੍ਰੋਬਲਮ ਆਉਂਦੀ ਆ।
ਇੱਕ ਗੱਲ ਇਹਦੇ 'ਚ ਭਾਜੀ ਮੈਂ ਹੋਰ ਵੀ ਐਡ ਕਰ ਦਿੰਦਾ ਤੁਹਾਡੀ ਵੈਕਸੀਨੇਸ਼ਨ ਦਾ।
ਹੂੰ।
ਜੇ ਤੁਸੀਂ ਕਿਸੇ ਕੋਲ ਲੈ ਕੇ ਗਏ ਹੋ, ਚਾਹੇ ਉਹਨੇ ਸਾਰੀਆਂ ਵੈਕਸੀਨੇਸ਼ਨਾਂ ਕਰੀਆਂ ਨੇ, ਤੁਹਾਡੇ ਕੋਲ ਜਾ ਕੇ ਉਹ ਵੈਕਸੀਨੇਸ਼ਨਾਂ ਡੈੱਡ ਨੇ।
ਹੂੰ।
ਬਿਲਕੁਲ ਬਿਲਕੁਲ, ਕਿਉਂਕਿ ਜਦੋਂ ਉਹਦੇ ਗਟਸ ਉਹਦੇ ਤੁਹਾਡੇ ਕੋਲ ਪੂਰੇ ਪਰਫੈਕਟ ਨੇ, ਠੀਕ ਹੈ, ਅਤੇ ਜਦੋਂ ਕਿਸੇ ਕੋਲ ਚਲ ਗਈ, ਉਹਨੇ ਚਾਰ ਬਰਡ ਆਪਦੇ ਰੱਖੇ ਹੋਏ ਨੇ, ਉਹਨਾਂ ਵਿੱਚ ਲਿਜਾ ਕੇ ਛੱਡਤੀ, ਜਾਂ ਨਹੀਂ
ਉਹਦਾ ਕਾਰਨ? ਹੂੰ।
ਹਾਂ
ਵੀ ਰੱਖੇ, ਜਿੱਥੋਂ ਲੰਘਣਾ ਉਹਨੇ ਰਸਤੇ 'ਚੋਂ 100 ਬਿਮਾਰੀਆਂ ਥਾਣੀ ਲੰਘਣਾ, ਕਿਉਂਕਿ ਬਿਮਾਰੀਆਂ ਕਾਹਦੇ ਵਿੱਚ ਆ?
ਹਾਂ। ਹੂੰ।
ਹਵਾ 'ਚ।
ਆਵਾਜ਼
ਹਵਾ ਥਾਣੀ ਲੰਘਣਾ, ਇਮਿਊਨਿਟੀ ਪਾਵਰ ਸਟਰੋਂਗ ਹੋਣੀ ਆ, ਵੈਕਸੀਨੇਸ਼ਨ ਜ਼ੀਰੋ ਜ਼ੀਰੋ।
ਖਤਮ।
ਜਦੋਂ ਤੁਸੀਂ ਘਰੇ ਪਾਲਣੀਆਂ, ਘਰੇ ਤੁਸੀਂ ਮੈਂ ਕਹਿੰਦਾ ਵੀ ਇੱਕ ਵੀ ਵੈਕਸੀਨੇਸ਼ਨ ਨਾ ਕਰੋ। ਜੇ ਤੁਹਾਡੇ ਬਰਡ ਨੂੰ ਕੁਛ ਹੋ ਗਿਆ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਇੱਕ ਵੀ ਵੈਕਸੀਨੇਸ਼ਨ ਨਾ ਕਰੋ।
ਠੀਕ ਹੈ। ਸ਼ਰਤ ਇਹ ਆ ਵੀ ਬੱਚਾ ਪਾਲਣਾ, ਬੱਚਾ।
ਬੱਚਾ ਪਾਲਣਾ, ਬੱਚੇ ਦੇ ਵਿੱਚ ਕੀ ਹੈ, ਬੱਚਾ ਸਟਰੋਂਗ ਹੋਣਾ ਚਾਹੀਦਾ। ਇਹ ਨਾ ਹੋਵੇ ਕਿ ਬੱਚਾ ਪਹਿਲਾਂ ਹੀ ਪੇਰੈਂਟ ਤੋਂ ਬਿਮਾਰੀਆਂ ਲੈ ਕੇ 3600 ਆਇਆ ਹੋਵੇ, ਅਤੇ ਉਹ ਪੇਰੈਂਟ ਤੋਂ ਬਿਮਾਰੀਆਂ ਲੈ ਕੇ ਆਇਆ ਹੋਵੇ, ਤੁਸੀਂ ਉਹਨੂੰ ਵੈਕਸੀਨੇਸ਼ਨ ਨਾ ਲਾਓ, ਫਿਰ ਨਹੀਂ ਪਲਣਾ ਉਹਨੇ।
ਹਾਂ ਹਾਂਜੀ।
ਆਓ ਤੁਰਦੇ ਫਿਰਦੇ
ਹਾਂ
ਆ ਜਾਓ ਉੱਥੇ
ਥੋੜੀ ਬਹੁਤ ਕਰਦੇ
ਬਿਲਕੁਲ
ਵੇਖ ਲੈਂਦੇ ਬਾਕੀ।
ਗੱਲਾਂ ਆਪਾਂ।
ਜੀ।
ਹਾਂਜੀ, ਵਿੱਚ ਚਲਾ ਲਾਂਗੇ ਫਿਰ।
ਭਾਜੀ ਇੱਕ ਨਾ ਹੋਰ ਬੜੀ ਦਿੱਕਤ ਆਉਂਦੀ ਆ ਨਵੇਂ ਫਾਰਮਰ ਨੂੰ।
ਹਾਂਜੀ।
ਚੱਕਰ ਇਹ ਆ ਵੀ ਜਦੋਂ ਵੀ ਕੋਈ ਕੰਮ ਸ਼ੁਰੂ ਕਰਦਾ ਨਾ, ਬੱਚਾ ਤੇ ਲੈ ਲੈਂਦਾ ਵਾ, ਪਰ ਉਹਨੂੰ ਪ੍ਰੋਬਲਮ ਆਉਂਦੀ ਆ ਜਿੱਦਾਂ 5-6 ਮਹੀਨਿਆਂ ਬਾਅਦ ਫੋਨ ਬੜੇ ਆਉਂਦੇ ਆ ਵੀ ਸਾਡੀ ਮੁਰਗੀ ਆਂਡਾ ਨਹੀਂ ਦੇਣ ਡਈ।
ਜੀ। ਜੀ।
ਉਹਦੇ
ਜੀ।
ਹਾਂ, ਬਹੁਤ ਫੋਨ ਆਉਂਦੇ ਆ।
ਕਾਰਨ ਕੀ ਆ?
ਦੇਖੋ ਜੀ, ਉਹਦੇ ਕਾਰਨ ਬਹੁਤ ਜੁੜੇ ਹੁੰਦੇ ਆ ਨਾਲ। ਇੱਕ ਤਾਂ ਫੀਡਿੰਗ, ਸਭ ਤੋਂ ਪਹਿਲਾਂ ਫੀਡਿੰਗ ਆ। ਜੇ ਫੀਡਿੰਗ ਪ੍ਰੋਟੀਨ ਉਹਦੇ 'ਚ ਘੱਟ ਹੋਊਗਾ, 16 ਮੰਗਦੀ ਆ ਮੁਰਗੀ,
ਹਾਂਜੀ।
ਹਾਂਜੀ
ਹੂੰ ਹੂੰ ਹੂੰ।
ਜੇ 16 ਦੀ ਬਜਾਏ ਆਪਾਂ 12 ਦੇਤੀ। ਕਈ ਹੁਣ ਤੁਸੀਂ ਸੁਣਿਆ ਹੋਊਗਾ, ਇਹਦੇ ਨਾਲ ਇੱਕ ਹੋਰ ਗੱਲ ਜੁੜ ਗਈ ਆ, ਫੀਡਾਂ ਸਸਤੀਆਂ ਮਿਲਦੀਆਂ ਆਪਾਂ ਨੂੰ।
ਹਾਂਜੀ।
ਹਾਂ ਹਾਂ।
ਕਈ ਕਹਿੰਦੇ ਆ ਯਾਰ ਤੁਸੀਂ ਮਹਿੰਗੀ ਦੇ ਰਹੇ ਹੋ ਫੀਡ, ਉੱਥੋਂ ਫਲਾਣੇ ਥਾਂ ਤੋਂ ਸਸਤੀ ਮਿਲਦੀ ਆ। ਸਸਤੀ ਜਿੰਨੀ ਮਰਜ਼ੀ ਤਿਆਰ ਕਰਾ ਲਓ, 1200, 1100, 1000 ਰੁਪਏ ਦੇ ਥੈਲਾ ਵੀ ਤਿਆਰ ਹੋ ਜਾਂਦਾ, ਲੇਕਿਨ ਉਹਦੇ 'ਚ ਮਿੱਟੀ ਆ ਨਿਰੀ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਹਾਂ।
ਠੀਕ ਹੈ ਜੀ। ਪ੍ਰੋਟੀਨ ਜਿਹੜਾ ਆ 16% ਮੁਰਗੀ ਨੂੰ ਘੱਟੋ ਘੱਟ ਚਾਹੀਦਾ, 12% ਉਹਨੂੰ ਚਾਹੀਦਾ ਢਿੱਡ ਭਰਨ ਲਈ, 14% ਚਾਹੀਦਾ ਆਂਡੇ ਨੂੰ ਪੁੰਗਰਨ ਵਾਸਤੇ, ਓਵਰੀ ਲਈ, ਅਤੇ 16 ਚਾਹੀਦਾ ਆਂਡੇ ਦੀ ਪੂਰਤੀ ਲਈ।
ਹੂੰ। ਹਾਂਜੀ। ਹੂੰ ਹੂੰ
16% ਪ੍ਰੋਟੀਨ ਹੋਊਗਾ ਤਾਂ ਮੁਰਗੀ ਨੇ ਆਂਡਾ ਦੇਣਾ। ਦੂਜੇ ਨੰਬਰ 'ਤੇ ਕੀ ਹੈ ਕਿ ਜੇ ਉਹਨੂੰ ਘਰ ਦੀ ਦਾਣਾ ਪਾ ਦੋਗੇ, ਮੰਨ ਲਓ ਤੁਸੀਂ ਮਹੀਨਾ 2 ਮਹੀਨੇ ਫੀਡ ਪਾਤੀ, ਇੱਕ ਮਹੀਨਾ ਫਿਰ ਉਹਦੇ ਵਿੱਚ ਕੀ ਕਰਤਾ ਤੁਸੀਂ, ਘਰ ਦਾ ਦਾਣਾ ਪਾਤਾ
ਹੂੰ
ਹੂੰ।
ਜਾਂ ਮਿਕਸ ਕਰਤਾ ਸਮਝੋ,
ਹਾਂਜੀ
ਹੂੰ।
ਤਾਂ ਉਹ ਮੁਰਗੀ ਫਿਰ ਬੈਕ ਆ ਜਾਣੀ ਆ। ਜਾਂ ਤਾਂ ਤੁਸੀਂ ਸਟਾਰਟਿੰਗ ਤੋਂ ਹੀ ਉਹਨੂੰ ਘਰ ਦੇ ਦਾਣੇ 'ਤੇ ਰੱਖੋ, ਜਾਂ ਸਟਾਰਟਿੰਗ ਤੋਂ ਅਗਰ ਫੀਡ 'ਤੇ ਰੱਖਿਆ ਤਾਂ ਫੀਡ 'ਤੇ ਹੀ ਰੱਖੋ।
ਠੀਕ ਹੈ। ਜੇ ਨਵੇਂ ਬੰਦੇ ਨੇ ਲਾ ਲਓ ਵੀ ਆਪਣਾ ਕੰਮ ਸਟਾਰਟ ਕਰਨਾ, ਆਂਡੇ ਦਾ ਹੀ ਕਰਨਾ ਵਾ, ਸਭ ਤੋਂ ਵਧੀਆ ਬਰੀਡ ਕੀ ਆ?
ਜੀ ਜੀ
ਕਿਉਂਕਿ ਕਈ ਵਾਰੀ ਰੱਖ ਲੈਂਦੇ ਆ, ਜੇ ਉਹਨਾਂ ਨੂੰ ਪੁੱਛੀਏ ਵੀ ਯਾਰ ਤੁਸੀਂ ਬਰੀਡ ਕਿਹੜੀ ਪਾਈ ਆ, ਉਹਨਾਂ ਨੂੰ ਬਰੀਡ ਦਾ ਨਹੀਂ ਪਤਾ, ਇਹ ਜੀ ਦੇਸੀ ਪਾਈ ਆ।
ਜੀ
ਹੁਣ ਦੇਸੀ 'ਚ ਵੀ ਸੁਣਿਆ ਵੀ ਬਹੁਤ ਜ਼ਿਆਦੀਆਂ ਬਰੀਡਾਂ, ਤੁਹਾਡੇ ਹਿਸਾਬ ਨਾਲ ਜਿਹਨੇ ਆਂਡੇ ਦਾ ਕੰਮ ਕਰਨਾ ਕਿਹੜੀ ਬਰੀਡ ਪਾਉਣੀ ਚਾਹੀਦੀ ਉਹਨੂੰ?
ਜੀ। ਆਂਡੇ ਵਾਸਤੇ ਭਾਅ ਜੀ RIR best ਹੈ ਅਤੇ ਬਲੈਕ ਆਸਟਰਲੋਪ ਬੈਸਟ ਹੈ ਮੇਰੇ ਹਿਸਾਬ ਨਾਲ ਤਾਂ, ਪੰਜਾਬ ਦੇ ਇਨਵਾਇਰਮੈਂਟ ਨਾਲ, ਕਿਉਂਕਿ ਉਹਦੇ ਵਿੱਚ ਕੀ ਹੈ ਕਿ ਮੁਰਗੀ ਨੂੰ ਨਾ ਤਾਂ ਜ਼ਿਆਦਾ ਕੋਈ ਟੈਂਪਰੇਚਰ ਦਾ ਫਰਕ ਪੈਂਦਾ
ਠੀਕ ਹੈ, ਪੰਜਾਬ ਦੇ ਐਨਵਾਇਰਮੈਂਟ ਦੇ ਹਿਸਾਬ ਨਾਲ। ਹੂੰ।
ਹਾਂਜੀ।
ਅਤੇ ਨਾ ਕੋਈ ਜ਼ਿਆਦਾ ਫੀਡਿੰਗ ਉਹਦੀ ਪਲੱਸ ਆ, ਓਵਰ ਆ। ਜਿਵੇਂ ਡਬਲ FG ਦੀ ਫੀਡ ਬੰਦਾ ਪੂਰੀ ਨਹੀਂ ਕਰ ਸਕਦਾ,
ਠੀਕ ਹੈ, ਠੀਕ ਹੈ,
ਹੂੰ ਹੂੰ।
150-60 ਗ੍ਰਾਮ ਖਾਂਦੀ ਆ, ਆਮ
ਹਾਂ ਹਾਂ।
ਠੀਕ ਹੈ।
ਫਾਰਮਰ ਕਿੱਥੋਂ ਪੂਰੀ ਕਰੂਗਾ, ਜਾਂ ਆਮ ਆਪਣਾ ਇੱਕ ਕਿਸਾਨ ਜਿਹਨੇ 100, 200, 500 ਪਾਉਣੀ ਆ, ਉਹ ਕਿੱਥੋਂ ਪੂਰੀ ਕਰੂਗਾ ਉਹਦੀ।
ਹੂੰ।
ਇਹ ਕਿੰਨਾ ਖਾਂਦੀ ਆਪਣੀ ਬਲੈਕ ਐਸਟਰਲੋਪ ਤੇ ਆ ਰਹੀ ਆਂਡੇ ਵਾਲੀ ਮੁਰਗੀ?
ਇਹ 120 ਗ੍ਰਾਮ, 110-20 ਗ੍ਰਾਮ ਫੀਡ ਖਾਂਦੀ ਆ। ਅਤੇ ਇੱਕ ਮੈਟਰ ਇਹ ਨਹੀਂ ਕਰਦਾ ਕਿ 120 ਅਤੇ 160 'ਚ ਫਰਕ ਨਹੀਂ ਕੋਈ, ਲੇਕਿਨ ਆਂਡੇ ਦੀ ਪਰਸੈਂਟੇਜ ਦੇ ਵਿੱਚ ਘੱਟ ਜਿਹੜੀ ਖਾ ਕੇ ਵੱਧ ਆਂਡਾ ਦੇ ਰਹੀ ਹੈ ਅਤੇ ਜਿਹੜੀ ਵੱਧ ਖਾ ਕੇ ਉਹ ਘੱਟ ਆਂਡਾ ਦੇ ਰਹੀ ਹੈ।
ਹਾਂਜੀ ਹਾਂਜੀ ਹਾਂਜੀ। ਇਹ ਬਰੀਡ ਕਿੱਥੋਂ ਦੀ ਹੈ, RIR ਤੇ ਬਲੈਕ ਐਸਟਰਲੋਪ?
ਹਾਂ, ਇਹ RIR America ਦੀ ਆ ਅਤੇ ਬਲੈਕ ਐਸਟਰਲੋਪ ਆਸਟ੍ਰੇਲੀਆ ਦੀ ਹੈ।
ਹਾਂਜੀ ਹਾਂਜੀ।
ਅਤੇ ਬਲੈਕ ਐਸਟਰਲੋਪ ਦੇ ਵਿੱਚ ਵੀ ਬਹੁਤ ਮਿਕਸਿੰਗ ਚੱਲਣ ਦੀ ਆ, ਬਹੁਤ ਜ਼ਿਆਦਾ ਮਿਕਸਿੰਗ।
ਹੂੰ।
ਦਿੱਕਤ ਹੀ ਮੇਨ ਉਹ ਆਉਂਦੀ ਆ ਨਾ ਬਾਅਦ ਚੋਂ
ਬਿਲਕੁਲ
ਹਾਂਜੀ ਹਾਂਜੀ।
ਜਦੋਂ ਆਂਡੇ ਤੇ ਆਉਣਾ ਵਾ ਟਾਈਮ ਤੇ
ਬਿਲਕੁਲ
ਹੁਣ ਕਈ ਕਹਿੰਦੇ 7-7 8-8
ਮੁਰਗੀਆਂ ਹੀ ਨਹੀਂ ਆਂਡੇ ਨਹੀਂ ਦਿੰਦੀਆਂ,
ਬਿਲਕੁਲ ਬਿਲਕੁਲ।
ਮਹੀਨੇ ਆਂਡੇ ਨਹੀਂ ਦਿੰਦੀਆਂ, ਉਹ ਕਈਆਂ ਦੇ ਫੋਨ ਆਉਂਦੇ।
500-500 ਮੁਰਗੀ ਪਿੱਛੇ ਕਈ ਆਂਦੇ 100 ਆਂਡਾ ਆਉਣ ਡਿਆ।
ਹੁਣ ਬਿਲਕੁਲ, ਹੁਣ ਆਪਣਾ ਰਿਕਾਰਡ ਚੈੱਕ ਕਰਵਾ ਦਿੰਦੇ ਤੁਹਾਨੂੰ, ਮੇਰੇ ਕੋਲ ਨੋਟ ਆ।
ਹਾਂ।
ਆਪਣੀ 4 ਮਹੀਨੇ ਤੀਸਰੇ ਦਿਨ 'ਤੇ ਮੁਰਗੀ ਆਂਡੇ 'ਤੇ ਆਈ ਆ RIR, ਅਤੇ ਬਲੈਕ ਐਸਟਰਲੋਪ ਜਿਹੜੀ ਆਈ ਆ 4 ਮਹੀਨੇ 9 ਦਿਨ 'ਤੇ, 4.5 ਵੀ ਪੂਰਾ ਨਹੀਂ ਹੋਇਆ ਮਤਲਬ।
ਠੀਕ ਹੈ। ਇਹ ਟਾਈਮ ਪੀਰੀਅਡ ਦੋਵਾਂ ਦਾ ਸੇਮ ਹੀ ਆ ਲਗਭਗ ਵੀ 4 ਮਹੀਨੇ ਬਾਅਦ ਸਟਾਰਟ ਕਰ ਦੇਣਾ,
ਸੇਮ ਸੇਮ ਸੇਮ, ਤਕਰੀਬਨ 4.5 ਮਹੀਨੇ ਬਾਅਦ ਸ਼ੁਰੂ ਕਰ ਦਿੰਦੀ ਹੈ ਅਤੇ ਤਕਰੀਬਨ 5.5 ਮਹੀਨੇ ਬਾਅਦ ਪੀਕ 'ਤੇ ਆ ਜਾਂਦੀ ਆ।
5 ਕੁ ਮਹੀਨੇ ਤੱਕ। ਠੀਕ ਹੈ।
ਜੀ।
ਤੇ ਸਾਲ ਦਾ ਕਿੰਨਾ ਕੁ ਦੇ ਦਿੰਦੀ ਆ RIR ਤੇ ਬਲੈਕ ਐਸਟਰੋਲੋਪ ਦੀ ਜੇ ਆਪਾਂ ਗੱਲ ਕਰੀਏ ਤੇ?
250 ਪਲੱਸ ਕਰ ਜਾਂਦੀ ਹੈ ਜੀ ਦੋਨੋਂ
ਕਿਹੜੀ?
ਦੋਵੇਂ।
ਦੋਵੇਂ।
ਸੇਮ। ਹਾਂ,
ਹੂੰ।
ਠੀਕ ਹੈ।
280, 290 ਟੱਚ ਕਰ ਜਾਂਦੀ ਹੈ 300 ਨਾਲ। ਬਟ ਇਹਦੇ ਵਿੱਚ ਕੰਡੀਸ਼ਨਾਂ ਹੁੰਦੀਆਂ ਕਿ ਫਾਰਮਰ ਉਹਦੀ ਦੇਖਭਾਲ ਕਿਵੇਂ ਦੀ ਕਰਨ ਦੇ ਆ।
ਹੂੰ।
ਹਾਂਜੀ।
ਇਕੱਲਾ ਫੀਡਿੰਗ ਨਹੀਂ ਹੈ, ਟੈਂਪਰੇਚਰ ਵੀ ਬਹੁਤ ਮੈਟਰ ਕਰਦਾ। 25 ਡਿਗਰੀ ਟੈਂਪਰੇਚਰ ਅੰਦਰ ਫਾਰਮ ਦੇ ਹੋਣਾ ਚਾਹੀਦਾ।
ਹਾਂ। ਜਿੱਦਾਂ ਹੁਣ ਆਹ ਦਿਨਾਂ 'ਚ ਫੋਨ ਵੀ ਆਪਾਂ ਨੂੰ ਜ਼ਿਆਦਾ ਤਾਈਓ ਇਹੋ ਗੱਲ ਦੇ ਆਉਂਦੇ ਆ ਕਿ ਭਾਜੀ ਸਾਡੇ ਆਂਡਾ
ਹਾਂ ਬਿਲਕੁਲ, ਵੀ ਆਂਡਾ ਘੱਟ ਗਿਆ, ਆਂਡਾ
ਆਂਡੇ ਦੀ
ਘਟਾ ਹੋ ਗਿਆ।
ਘੱਟ ਗਿਆ।
ਡਿਮਾਂਡ ਹੀ ਨਹੀਂ ਪੂਰੀ ਹੋਣ
ਫੀਡ
ਉਹੀ ਹਾਂ।
ਤੇ।
ਭਾਜੀ ਵਧੀਆ ਪਾ ਲਓ, ਜਿੰਨੀ ਮਰਜ਼ੀ ਟੋਪ ਕੁਆਲਿਟੀ ਪਾ ਲਓ,
ਹੂੰ।
ਹਾਂ ਹਾਂ।
ਜਦੋਂ ਅੰਦਰ ਫਾਰਮ ਦੇ ਟੈਂਪਰੇਚਰ ਨਾ ਮੇਨਟੇਨ ਹੋਇਆ ਨਾ, ਤਾਂ ਮੁਰਗੀ ਨੇ ਆਂਡਾ ਨਹੀਂ ਦੇਣਾ, ਚਾਹੇ ਤੁਸੀਂ ਸੋਨਾ ਖਵਾ ਦਿਓ ਉਹਨੂੰ, ਫਿਰ ਵੀ ਨਹੀਂ ਦੇਣਾ ਉਹਨੇ।
ਟੈਂਪਰੇਚਰ ਨਾ ਸਹੀ ਹੋਇਆ ਤੇ। ਹੂੰ ਹੂੰ ਹੂੰ। ਬਸ ਬਸ। ਹੂੰ।
ਬਿਲਕੁਲ।
ਜੀ।